ਭਾਰਤ ਦਾ ਸਭ ਕੁਝ ਧਨ, ਧਰਤੀ, ਦੌਲਤ, ਜਿੰਨੀ ਵੀ ਜ਼ਮੀਨ ਦੇ ਅੰਦਰ, ਜ਼ਮੀਨ ਦੇ ਉੱਪਰ ਰਿਸੋਰਸਿਸ ਤੇ ਕਿਹਨਾਂ ਦਾ ਕਬਜ਼ਾ? ਉਹਨਾਂ ਦਾ। ਇਦਾਂ ਹੀ ਹੋ ਗਿਆ ਕਬਜ਼ਾ। ਤਿੰਨ ਪਰਸੈਂਟ ਵਾਲੇ ਐਜੂਕੇਸ਼ਨ ਸਿਸਟਮ 'ਚ, ਤਿੰਨ ਪਰਸੈਂਟ ਵਾਲੇ ਨੌਕਰੀਆਂ 'ਚ, ਤਿੰਨ ਪਰਸੈਂਟ ਵਾਲੇ ਜੁਡੀਸ਼ਰੀ 'ਚ, ਤਿੰਨ ਪਰਸੈਂਟ ਵਾਲੇ ਹਰ ਚੀਜ਼ 'ਚ। ਔਰ ਤੁਸੀਂ ਕਹਿ ਰਹੇ ਹੋ ਜੀ ਅਸੀਂ ਹੁਕਮ ਦੇ ਦਿਨ। ਮੈਨੂੰ ਲੱਗਦਾ ਕਿ ਜਦ ਵੀ ਮੈਂ ਜੈ ਭੀਮ ਕਹਿੰਦੀ ਹਾਂ, ਬਾਬਾ ਸਾਹਿਬ ਨੂੰ ਯਾਦ ਕਰਦੀ ਹਾਂ, ਇੱਕ ਸਵਾਲ ਮੇਰੇ ਦਿਲ ਦੇ ਅੰਦਰ ਆਉਂਦਾ ਕਿ ਬਾਬਾ ਸਾਹਿਬ, ਤੁਹਾਡਾ ਕਾਰਵਾਂ ਕਿਤੇ ਪਿੱਛੇ ਤਾਂ ਨਹੀਂ ਛੁੱਟ ਗਿਆ? ਫਿਰ ਕਿਆ ਕਾਰਵਾਂ ਅੱਗੇ ਜਾ ਰਿਹਾ? ਕਿਆ ਅਸੀਂ ਆਪਣੇ ਆਪ ਤੋਂ ਇਹ ਸਵਾਲ ਕੀਤਾ ਕਿ ਅਸੀਂ ਕਿੱਥੇ ਖੜੇ ਹਾਂ? ਪੋਲੀਟੀਕਲ ਪਾਰਟੀਆਂ ਨੇ ਆਪਣਾ ਕੰਮ ਕਰਨਾ, ਉਹ ਕਰੀ ਜਾਣ ਦਿਓ। ਸਾਡੀ ਮੂਵਮੈਂਟ ਕਿੱਥੇ ਹੈ? ਯੁਵਾ ਕਿੱਥੇ ਹੈ? ਕਿੱਥੇ ਪਹੁੰਚੇ ਹਾਂ ਅਸੀਂ? ਕਿੱਥੇ ਖੜੇ ਹਾਂ ਆਪਾਂ ਅੱਜ ਸਮਾਜ ਦੇ ਵਿੱਚ? ਵੱਡੇ ਵੱਡੇ ਵਾਅਦੇ ਅਸੀਂ ਕਰਦੇ ਹਾਂ, ਵੱਡੇ ਵੱਡੇ ਯੋਧੇ ਬਣਦੇ ਹਾਂ। ਅੱਜ ਇੱਥੇ ਆਉਣ ਤੋਂ ਪਹਿਲੇ ਮੇਰੀ ਰੋਪੜ ਇੱਕ ਮੀਟਿੰਗ ਸੀ, ਉਹਦੇ ਵਿੱਚ ਕੁਝ ਵੱਡੇ ਵੱਡੇ ਸਮਾਜ ਦੇ ਅਫਸਰ ਆਏ ਸੀਗੇ। ਕਹਿੰਦੇ ਜੀ ਅਸੀਂ ਸਰਕਾਰੀ ਕਰਮਚਾਰੀਆਂ ਸਾਹਮਣੇ ਨਹੀਂ ਆ ਸਕਦੇ। ਵਾਹ ਜੀ। ਮੈਨੂੰ ਕਹਿੰਦੇ ਜੀ ਤੁਸੀਂ ਐਡੀਆਂ ਵੱਡੀਆਂ ਵੱਡੀਆਂ ਸੋਹਣੀਆਂ ਗੱਲਾਂ ਕਰਦੇ ਹੋ, ਇਹ ਦੋ ਮੈਟਰ ਸਾਡੇ ਵੀ ਚੁੱਕ ਲਓ, ਇਹਨਾਂ ਦੇ ਬਾਰੇ ਵੀ ਬੋਲ ਲਓ। ਮੈਂ ਕਿਹਾ ਮੈਂ ਤਾਂ ਬੋਲਦੀ ਹਾਂ, ਕੁਝ ਤੁਸੀਂ ਵੀ ਬੋਲ ਲਓ। ਜੇ ਵੀ ਮੈਂ ਹੀ ਬੋਲੂੰਗੀ, ਇਹ ਮੈਟਰ ਵੀ ਮੈਂ ਹੀ ਚੱਕੂੰਗੀ, ਤਾਂ ਤੁਸੀਂ ਕੀ ਕਰੋਗੇ? ਜੇ ਬਾਬਾ ਸਾਹਿਬ ਵੀ, ਜਿਨ੍ਹਾਂ ਦੀਆਂ ਸਿਫਤਾਂ ਗਾਉਣ ਲਈ ਸਾਢੇ ਬਾਰਾਂ ਵਜੇ ਤੱਕ ਤੁਸੀਂ ਇੱਥੇ ਬੈਠੇ ਹੋ, ਜੇ ਉਹ ਵੀ ਬੋਲੇ ਨਹੀਂ ਹੁੰਦੇ, ਜੇ ਉਹਨਾਂ ਨੇ ਵੀ ਪਿਛਲਾ ਦਰਵਾਜ਼ਾ ਸੋਚਿਆ ਹੁੰਦਾ, ਜੋ ਵੀ ਸਰਕਾਰੀ ਨੌਕਰੀ ਕਰਕੇ ਚੁੱਪ ਕੀਤੇ ਹੁੰਦੇ ਔਰ ਸਮਾਜ ਦੇ ਵਿੱਚ ਅੱਗੇ ਆ ਕੇ ਤੁਹਾਡੇ ਲਈ ਲੜਾਈਆਂ, ਤੁਹਾਡੇ ਲਈ ਸੰਘਰਸ਼ ਨਹੀਂ ਕੀਤੇ ਹੁੰਦੇ, ਤੇ ਅੱਜ ਤੁਸੀਂ ਇਸ ਕੁਰਸੀਆਂ ਤੇ ਬਹਿਣਾ ਨਹੀਂ ਸੀ। ਅੱਜ ਤੁਹਾਡੀ ਧੀ ਨੇ ਇੱਥੇ ਮਾਈਕ ਦੇ ਅੱਗੇ ਬੋਲਣਾ ਨਹੀਂ ਸੀਗਾ। ਜੋ ਵੀ ਇਹ ਸੋਚੇ ਹੁੰਦੇ ਕਿ ਜੈ ਭੀਮ ਕਹਿਣ ਤੋਂ ਸ਼ਰਮ ਆਉਂਦੀ ਆ, ਸੰਗਦੇ ਹੋ, ਪਿੱਛੇ ਬਹਿ ਜਾਂਦੇ ਹੋ। ਜੇ ਜੈ ਭੀਮ ਕਹਿਣਾ ਜਾਂ ਸੰਵਿਧਾਨ ਦੀ ਗੱਲ ਕਰਨ ਤੇ ਨੌਕਰੀਆਂ ਤੋਂ ਕੱਢਾ ਕੱਢ ਦੇਣਾ ਕਿਸੇ ਨੇ ਮੈਨੂੰ, ਜੇ ਡਿਪਾਰਟਮੈਂਟ ਵਿੱਚ ਜਾਂ ਜਿੱਥੇ ਵੀ ਤੁਸੀਂ ਨੌਕਰੀਆਂ ਕਰ ਰਹੇ ਹੋ ਉੱਥੇ ਤੁਹਾਨੂੰ ਸਮਾਜ ਦੀ ਗੱਲ ਕਰਨ ਲਈ ਤੁਹਾਨੂੰ ਨਾਮਬੰਦ ਕੀਤਾ ਜਾਣਾ, ਤੁਹਾਨੂੰ ਸਰਕਾਰਾਂ ਫੜ ਲੈਣਗੀਆਂ, ਇਸ ਨੌਕਰੀ ਚੋਂ ਕੱਢ ਦੇਣਗੇ। ਜੇ ਉਹਨਾਂ ਦੇ ਵਿੱਚ ਵੀ ਉਹ ਡਿਟਰਮੀਨੇਸ਼ਨ, ਉਹ ਸੈਲਫ ਕੌਨਫੀਡੈਂਸ, ਉਹ ਡਿਸਪਲਿਨ, ਉਹ ਚੀਜ਼ ਸੰਘਰਸ਼, ਉਹ ਸਮਝੌਤੇਵਾਦੀ ਵਾਲਾ ਇੱਕ ਫੈਕਟਰ ਨਹੀਂ ਹੁੰਦਾ, ਤੇ ਅੱਜ ਤੁਸੀਂ ਇੱਥੇ ਨਹੀਂ ਬੈਠੇ ਹੁੰਦੇ। ਅੱਜ ਡਾਕਟਰ ਰੀਤੂ ਮਾਈਕ ਦੇ ਅੱਗੇ ਨਹੀਂ ਖੜੀ ਹੁੰਦੀ। ਬਹੁਤ ਵੱਡੀ ਚੀਜ਼ ਆ। ਅੱਜ ਅਸੀਂ ਉਹਨਾਂ ਦੀਆਂ ਸਿਫਤਾਂ ਗਾਉਣ ਲਈ ਬੈਠੇ ਹਾਂ, ਸਿਰਫ ਸਿਫਤਾਂ। ਔਰ ਇਹ ਦਿਲ ਦੁਖੀ ਆ, ਮੈਂ ਬੋਲ ਕੇ ਜਾਣਾ ਕਿਉਂਕਿ ਮੇਰਾ ਸਮਾਜ ਆ, ਮੇਰਾ ਪਰਿਵਾਰ ਆ। ਕੌੜੀ ਗੱਲ ਲੱਗੇ ਭਾਵੇਂ ਕਿਵੇਂ ਦੀ ਵੀ ਗੱਲ ਲੱਗੇ, ਲੇਕਿਨ ਮੈਂ ਬੋਲ ਕੇ ਜਾਣਾ। ਤੁਸੀਂ ਕਿੱਥੇ ਹੋ? ਹੈਂ, ਵੱਡੀ ਵੱਡੀਆਂ ਸੋਹਣੀਆਂ ਜੀਨਾਂ ਪਾ ਕੇ, ਟਾਈਟ ਟਾਈਟ ਜੀਨਾਂ ਪਾ ਕੇ, ਮੁੱਛਾਂ ਨੂੰ ਵੱਟ ਦੇ ਕੇ ਇਹੀ ਕਰਨਾ ਔਰ ਕਿਹਦੇ ਬਸ ਮਗਰ ਲੱਗਣ ਲਈ ਰਹਿ ਗਏ। ਅੱਜ ਹੁਣ ਕੀ ਹੋ ਰਿਹਾ? ਅੱਜ ਕੋਈ ਨੇਤਾ ਤੁਹਾਡਾ ਖੜਾ ਹੋ ਜਾਏ ਨਾ ਪੰਜਾਬ ਚੋਂ, ਯੂਥ ਦਾ ਲੀਡਰ ਕਿਸੇ ਦੂਜੇ ਸਮਾਜ ਚੋਂ, ਜਿਹਦੇ ਪਿੱਛੇ ਵੱਡੀ ਵੱਡੀ ਗੱਡੀਆਂ ਦਾ ਕਾਫਲਾ ਹੋਏ ਤੇ ਮੁੱਛਾਂ ਨੂੰ ਵੱਟ ਹੋਏ ਤੇ ਔਖੀ ਔਖੀਆਂ ਗੱਲਾਂ, ਦ- ਕਰਦਾ ਹੋਏ ਔਰ ਪੂਰਾ ਮੇਨ ਮੀਡੀਆ ਉਹਨੂੰ ਕਵਰ ਕਰਦਾ ਹੋਏ, ਫਿਰ ਦੇਖੋ ਤੁਸੀਂ ਕਿਵੇਂ ਉਹਦੇ- ਉਹਨਾਂ ਦੇ ਮਗਰ ਲੱਗਦੇ ਹੋ। ਭੜਕਾਊ ਭਾਸ਼ਣ ਦੇ ਮਗਰ ਤੁਸੀਂ ਲੱਗ ਜਾਣਾ, ਤੁਸੀਂ ਉਹਨਾਂ ਦੇ ਮਗਰ ਲੱਗ। ਲੇਕਿਨ ਜੇ ਕੋਈ ਸੱਚੀ ਗੱਲ ਤੁਹਾਡੇ ਵਿੱਚ ਆ ਕੇ ਤੁਹਾਡੇ ਦਰਦ ਦੀ, ਤੁਹਾਡੀ ਨੌਕਰੀਆਂ, ਤੁਹਾਡੀ ਹੱਕ ਤੇ ਹਿੱਸੇਦਾਰੀ ਦੀ ਕਰੂਗਾ, ਉਹ ਤੁਹਾਨੂੰ ਸਮਝ ਨਹੀਂ ਆਉਣੀ। ਉਹਦੇ ਲਈ ਤੁਸੀਂ ਬੈਠਣਾ ਨਹੀਂ, ਉੱਥੋਂ ਤੁਸੀਂ ਕੁਝ ਸਿੱਖਣਾ ਨਹੀਂ ਹੈ। ਸਮਝਦਾਰ ਲਈ ਇਸ਼ਾਰਾ ਕਾਫੀ ਹੈ ਮੈਂ ਕੀ ਕਹਿ ਰਹੀ ਹਾਂ। ਔਰ ਇਹ ਹੋ ਰਿਹਾ ਹੈ। ਆਪਾਂ ਮਗਰ ਲੱਗਣਾ ਜਾਣਦੇ ਹਾਂ, ਆਪਾਂ ਮਗਰ ਲਾਣਾ ਨਹੀਂ ਜਾਣਦੇ ਲੋਕਾਂ ਨੂੰ। ਮੈਂ ਮੰਨਨੀ ਆ ਕਿ ਕਿਤੇ ਬੁੱਤ ਬਾਬਾ ਜੀ ਦੇ, ਬਾਬਾ ਸਾਹਿਬ ਦੇ ਬੁੱਤਾਂ ਨੂੰ ਹੱਥ ਲਾ ਲਿਆ ਤੇ ਆਪਾਂ ਜੋਸ਼ ਨਾਲ, ਰੋਸ਼ ਨਾਲ ਇਕੱਠੇ ਹੋ ਜਾਵਾਂਗੇ ਇੱਕ ਦਿਨ ਦੇ ਸ਼ੋਅ ਲਈ। ਐਸੀ ਕੋਈ ਰਣਨੀਤੀ ਹੈਗੀ ਕਿ ਤੁਹਾਡੇ ਬੁੱਤਾਂ ਨੂੰ, ਬਾਬਾ ਸਾਹਿਬ ਦੇ, ਤੁਹਾਡੇ ਮਹਾਂਪੁਰਸ਼ਾਂ ਦੇ ਬੁੱਤ ਹ- ਨੂੰ ਹੱਥ ਲਾਉਣ ਤੋਂ ਪਹਿਲੇ ਪਹਿਲੇ ਹੀ ਕਿਸੇ ਦੀ ਰੂਹ ਕੰਬੇ, ਉਹਨਾਂ ਨੂੰ ਪਤਾ ਚੱਲੇ ਕਿ ਇਹ ਸਾਰਾ ਤਮਾਸ਼ਾ ਹੋ ਜੂ, ਇਹ ਸਾਰੀਆਂ ਚੀਜ਼ਾਂ ਹੋ ਜੂ? ਹੈਗਾ ਕੋਈ ਸਾਡੇ ਕੋਲ ਇਹੋ ਜਿਹਾ ਮੈਕੈਨਿਜ਼ਮ? ਨਹੀਂ ਹੈਗਾ। ਆਪਾਂ ਲਿਓਰ ਹੋ ਜਾਂਦੇ ਆ, ਆਪਾਂ ਬਹੁਤ ਵੱਡੀਆਂ ਗੱਲਾਂ। ਡਾਕਟਰ ਅੰਬੇਡਕਰ ਖਾਲੀ ਰਿਜ਼ਰਵੇਸ਼ਨ ਨਹੀਂ ਸੀਗੇ, ਡਾਕਟਰ ਅੰਬੇਡਕਰ ਖਾਲੀ ਜਾਤੀ ਨਹੀਂ ਸੀਗੇ। ਜੇ ਆਮ ਸੌਰੀ ਜੇ ਤੁਹਾਨੂੰ ਇਹ ਲੱਗਦਾ ਕਿ ਡਾਕਟਰ ਅੰਬੇਡਕਰ ਨੇ ਬਹੁਤ ਵੱਡਾ ਕੰਮ ਕੀਤਾ ਰਿਜ਼ਰਵੇਸ਼ਨ ਦੇ ਕੇ, ਡਾਕਟਰ ਅੰਬੇਡਕਰ ਇਹੀ ਹੈ, ਨੋ ਨੋ ਨੋ, ਤੁਹਾਡਾ ਭਰਮ ਭੁਲੇਖਾ। ਡਾਕਟਰ ਅੰਬੇਡਕਰ ਨੇ ਉਹ ਉਹ ਕੰਮ ਕਰਤੇ, ਆਮ ਸ਼ੋਰ ਤੁਸੀਂ ਪੜ੍ਹਿਆ ਹੀ ਨਹੀਂ ਅੰਬੇਡਕਰ ਨੂੰ। ਮੈਂ ਗਾਰੰਟੀ ਨਾਲ ਇਹ ਚੀਜ਼ ਕਹਿ ਸਕਦੀ ਹਾਂ, ਤੁਸੀਂ ਅੰਬੇਡਕਰ ਨੂੰ ਪੜ੍ਹਿਆ ਹੀ ਨਹੀਂ ਹੈ। ਜੇ ਤੁਸੀਂ ਅੰਬੇਡਕਰ ਨੂੰ ਪੜ੍ਹੋ ਨਾ, ਤੇ ਅੰਬੇਡਕਰ ਬਹੁਤ ਦੂਰ ਹੈ ਰਿਜ਼ਰਵੇਸ਼ਨ ਤੋਂ। ਅੰਬੇਡਕਰ ਸਾਹਿਬ ਬਹੁਤ ਅੱਗੇ ਪਹੁੰਚੀ ਹੋਈ ਚੀਜ਼ ਹੈ ਕਿ ਤੁਸੀਂ ਸਮਝਿਆ ਹੀ ਨਹੀਂ ਅੰਬੇਡਕਰ ਨੇ ਕੀ ਕਰ ਦਿੱਤਾ। ਅੱਜ ਤੁਸੀਂ ਸੋਹਣੇ ਸੋਹਣੇ ਸੂਟ ਬੂਟ ਟਾਈ ਚ ਅੰਬੇਡਕਰ ਸਾਹਿਬ ਨੂੰ ਦੇਖਦੇ ਹੋ ਨਾ, ਕੀ ਆ ਉਹ? ਇਹਦੇ ਸਾਡੇ ਦੇਸ਼ ਵਿੱਚ ਦੋ ਤਾਕਤਾਂ ਕੰਮ ਕਰ ਰਹੀਆਂ ਸੀ। ਅਸੀਂ ਕਹਿੰਦੇ ਨਾ ਮਨੂਵਾਦ ਤੇ ਅੰਬੇਡਕਰਵਾਦ। ਤੁਹਾਡੇ ਨੇਤਾ ਨੇ ਤੁਹਾਨੂੰ ਸੂਟ ਬੂਟ ਟਾਈ ਪਾਉਣਾ ਸਿਖਾਈ। ਇੱਕ ਉਹ ਹੀ ਦੌਰ ਸੀ, ਬਹੁਤ ਭਾਰੀ ਸੀ, ਜਿਨ੍ਹਾਂ ਦੇ ਪੱਲੇ ਅੰਬੇਡਕਰ ਨੇ ਤੁਹਾਨੂੰ ਪਖੰਡਵਾਦ ਤੋਂ ਛੁਟਕਾਰਾ ਦਿੱਤਾ। ਕਿਵੇਂ ਦਿੱਤਾ? ਬੀਬੀ, ਮੇਰੀ ਗੱਲ ਸਮਝ ਆ ਰਹੀ ਹੈ? ਮੇਰੀ ਮਾਤਾਵਾਂ ਨੂੰ ਮੇਰੀ ਗੱਲ ਸਮਝ ਆ ਰਹੀ ਹੈ? ਧਿਆਨ ਨਾਲ ਸੁਣਿਓ। ਅੰਬੇਦਕਰ ਦੇ ਕੋਈ ਕੋਲ ਕੋਈ ਦੌਲਤ, ਕੋਈ ਜ਼ਮੀਨਾਂ, ਧਨ ਦੌਲਤ ਕੁਛ ਨਹੀਂ ਸੀਗਾ। ਸੋਨਾ ਉਹਨਾਂ ਦੇ ਕੋਲ, ਪਰਿਵਾਰ ਦੇ ਕੋਲ ਚੀਜ਼ਾਂ ਨਹੀਂ ਸੀਗੀਆਂ ਕਿ ਸੋਹਣਾ ਸੂਟ ਬੂਟ ਪਾ ਲਓ। ਅੰਬੇਦਕਰ ਨੇ ਕੀ ਕੀਤਾ? ਗਰੀਬ ਸਮਾਜ ਤੋਂ, ਗਰੀਬ ਘਰ ਤੋਂ, ਕੁਛ ਨਹੀਂ, ਖਾਣ ਨੂੰ ਦਾਣੇ ਨਹੀਂ, ਲੇਕਿਨ ਸੂਟ ਬੂਟ, ਪੈਂਟ ਕੋਟ, ਟਾਈ ਪਾ ਕੇ ਤੁਹਾਨੂੰ ਸੁਪਨਾ ਦੱਸਿਆ ਕਿਤਾਬ ਦਾ ਔਰ ਉਸ ਨੌਕਰਸ਼ਾਹੀ ਦਾ, ਉਸ ਚੀਜ਼ ਦਾ ਕਿ ਜੇ ਤੁਹਾਡੇ ਤਨ ਤੇ ਸਦੀਆਂ 'ਚੋਂ ਉਹ ਕੱਪੜਾ ਨਹੀਂ ਹੈ ਨਾ, ਤੇ ਇਹੋ ਜਿਹਾ ਸੂਟ ਬੂਟ ਤੁਸੀਂ ਵੀ ਪਾ ਸਕਦੇ ਹੋ। ਇਹੋ ਜਿਹੀ ਪੜ੍ਹਾਈ ਪੜ੍ਹ ਕੇ ਅਫਸਰ, ਬਾਬੂ, ਪ੍ਰੋਫੈਸਰ, ਡਾਕਟਰ, ਕਲੈਕਟਰ, ਇੰਜੀਨੀਅਰ, ਪ੍ਰਧਾਨ ਮੰਤਰੀ, ਰਾਸ਼ਟਰਪਤੀ ਤੁਸੀਂ ਬਣ ਸਕਦੇ ਹੋ। ਔਰ ਤੁਸੀਂ ਕੀ ਬਣੇ? ਦੱਸ ਦਿਓ, ਕਿੰਨੀਆਂ ਬੀਬੀਆਂ ਇੱਥੇ ਬੈਠੀਆਂ ਜਿਹੜੀ ਵੱਡੀ ਵੱਡੀ ਆਈਏਐਸ ਆਫੀਸਰ ਹੈਗੀਆਂ? ਮੈਂ ਹਰ ਜਗ੍ਹਾ ਜਾ ਕੇ ਪੁੱਛਦੀ ਹਾਂ, ਦੱਸ ਦਿਓ ਕਿੰਨੇ ਤੁਸੀਂ ਕਲੈਕਟਰ, ਡੀਸੀ ਬਣ ਕੇ ਬੈਠੇ ਹੋ? ਕਿੰਨੀਆਂ ਤੁਸੀਂ ਸਰਕਾਰੀ ਨੌਕਰੀਆਂ ਚੋਂ, ਕਿੱਥੇ ਤੁਹਾਡੀ ਹਿੱਸੇਦਾਰੀ, ਹੱਕ ਤੁਹਾਡੇ ਸਮਾਜ ਦੇ, ਤੁਹਾਡੇ ਲੀਡਰ, ਤੁਹਾਡੇ ਮਹਾਂਪੁਰਸ਼, ਉਹਨਾਂ ਨੇ ਕਿਹਾ ਦੀਵਾਰਾਂ ਤੇ ਲਿਖ ਦਿਓ ਅਸੀਂ ਹੁਕਮਰਾਨ ਬਣਨਾ। ਭਾਈ ਸਾਹਿਬ ਜੀ ਨੇ ਹੁਣ ਕਿਹਾ, ਔਰ ਤੁਹਾਡੀ ਦੀਵਾਰਾਂ ਤੇ ਕੀ ਟੰਗਿਆ? ਪਖੰਡਵਾਦ। ਜਿੱਥੇ ਹੁਕਮਰਾਨ ਲਿਖਣਾ ਸੀ, ਉੱਥੇ ਤੁਸੀਂ ਪਖੰਡਵਾਦ ਟੰਗਦਾ। ਇਹ ਰਿਐਲਿਟੀ ਹੈਗੀ ਆ ਔਰ ਇਹੀ ਹੋ ਰਿਹਾ। ਔਰ ਬਿਲਕੁਲ ਸਹੀ ਕਿਹਾ ਭਾਜੀ। ਅੱਜ ਤੁਸੀਂ ਕੀ ਕਰਨਾ ਸਾਨੂੰ ਸੁਣਨ ਤੋਂ ਬਾਅਦ? ਚਲੋ ਜੀ ਪਹਾੜਾਂ ਵਾਲੀ ਮਾਤਾ ਕੋਲ, ਪਹਾੜਾਂ ਵਾਲੀ ਮਾਤਾ ਦਊਗੀ ਬੱਚਾ, ਪਹਾੜਾਂ ਵਾਲੀ ਮਾਤਾ ਕਰੂਗੀ ਭਲਾ, ਪਹਾੜਾਂ ਵਾਲੀ ਮਾਤਾ ਕਰੂਗੀ ਸਾਡੇ ਰੋਗ ਖਤਮ, ਸਾਡੀ ਨੌਕਰੀ ਸਾਡੀ ਅੱਗੇ ਵਧਣਗੇ। ਅੰਬੇਦਕਰ ਤੁਹਾਨੂੰ ਸਾਇੰਟੀਫਿਕ ਟੈਂਪਰਾਮੈਂਟ, ਸਾਇੰਸ ਦੇ ਨਾਲ ਜੋੜਦਾ ਸੀ, ਜੋ ਸੱਚ ਹੈ, ਮਿੱਥਿਆ ਨਾਲ ਨਹੀਂ, ਝੂਠ ਨਾਲ ਨਹੀਂ।
ਇਹੀ ਸਾਡਾ ਇੱਥੇ ਹੀ ਅਸੀਂ ਪਿੱਛੇ ਰਹਿ ਗਏ। ਦੱਸੋ ਕਿੰਨੇ ਜੱਜ ਤੁਹਾਡੇ? ਦੱਸੋ ਹਾਈ ਕੋਰਟ 'ਚ, ਸੁਪਰੀਮ ਕੋਰਟ 'ਚ ਕਿੰਨੇ ਜੱਜ ਤੁਹਾਡੇ? ਨੱਬੇ ਪਰਸੈਂਟ ਜਿਨ੍ਹਾਂ ਦੀ ਆਬਾਦੀ ਹੋਵੇ, ਉਹਨਾਂ ਦੇ ਨੌ ਜੱਜ ਨਾ ਹੋਣ, ਔਰ ਜਿਨ੍ਹਾਂ ਦੀ ਦਸ ਪਰਸੈਂਟ ਆਬਾਦੀ, ਉਹਨਾਂ ਦੇ ਕੋਲ ਨੱਬੇ ਪਰਸੈਂਟ ਸਿਸਟਮ, ਨੱਬੇ ਪਰਸੈਂਟ ਜੱਜ ਉਹਨਾਂ ਦੇ ਕੋਲ। ਜਿਨ੍ਹਾਂ ਦੀ ਦਸ ਪਰਸੈਂਟ ਆਬਾਦੀ, ਉਹਨਾਂ ਦੇ ਕੋਲ ਨੱਬੇ ਪਰਸੈਂਟ ਭਾਰਤ ਦੀ ਵੈਲਥ, ਭਾਰਤ ਦਾ ਸਟਰਕਚਰ। ਇਹ ਸੋਚਣ ਦੀ ਗੱਲ ਆ, ਇਹ ਸੋਚਣ ਦੀ ਗੱਲ ਆ ਕਿ ਜੋ ਅੱਜ ਆਪਣੇ ਨਾਲ ਹੋ ਰਿਹਾ, ਇਹ ਮੈਂ ਨਹੀਂ ਕਹਿ ਰਹੀ, ਇਹ ਰਿਪੋਰਟ ਜਿਹੜੀ ਜੋ ਡੇਟਾ ਆਕਸਫੈਮ ਦੀ ਜੋ ਰਿਪੋਰਟ ਹੈ, ਜੋ ਰਿਪੋਰਟਸ, ਜੋ ਡੇਟਾ ਕਲੈਕਟ ਕੀਤਾ ਜਾਂਦਾ ਹੈ ਕਿ ਕਿਸ ਕਿਸ ਬੰਦੇ ਦੇ ਕੋਲ ਕਿੰਨੀ ਕਿੰਨੀ ਵੈਲਥ ਹੈ, ਕਿੰਨਾ ਕਿੰਨਾ ਭਾਰਤ ਦਾ ਸਭ ਕੁਝ ਧਨ, ਧਰਤੀ, ਦੌਲਤ, ਜਿੰਨੀ ਵੀ ਜ਼ਮੀਨ ਦੇ ਅੰਦਰ, ਜ਼ਮੀਨ ਦੇ ਉੱਪਰ ਰਿਸੋਰਸਿਸ ਤੇ ਕਿੰਨਾ ਦਾ ਕਬਜ਼ਾ ਉਹਨਾਂ ਦਾ। ਇਦਾਂ ਹੀ ਹੋ ਗਿਆ ਕਬਜ਼ਾ। ਤਿੰਨ ਪਰਸੈਂਟ ਵਾਲੇ ਐਜੂਕੇਸ਼ਨ ਸਿਸਟਮ 'ਚ, ਤਿੰਨ ਪਰਸੈਂਟ ਵਾਲੇ ਨੌਕਰੀਆਂ 'ਚ, ਤਿੰਨ ਪਰਸੈਂਟ ਵਾਲੇ ਜੁਡੀਸ਼ਰੀ 'ਚ, ਤਿੰਨ ਪਰਸੈਂਟ ਵਾਲੇ ਹਰ ਚੀਜ਼ 'ਚ। ਔਰ ਤੁਸੀਂ ਕਹਿ ਰਹੇ ਹੋ ਜੀ ਅਸੀਂ ਹੁਕਮਰਾਨ ਬਣਨਾ। ਔਰ ਮੈਂ ਕਹਿ ਕੇ ਜਾ ਰਹੀ ਹਾਂ, ਜੇ ਇਦਾਂ ਹੀ ਹੁੰਦਾ ਰਿਹਾ, ਨਹੀਂ ਹੋਣਾ। ਜੇ ਤੁਸੀਂ ਪਿੰਡ ਪਿੰਡ ਵਿੱਚੋਂ ਯੂਥ ਨੂੰ ਸਪੋਰਟ ਨਹੀਂ ਕੀਤਾ, ਲੀਡਰਸ਼ਿਪ ਨਹੀਂ ਕੀਤੀ, ਕੋਈ ਸਟਰਕਚਰ, ਕੋਈ ਐਸਾ ਮੈਕੈਨਿਜ਼ਮ ਡਿਵੈਲਪ ਨਹੀਂ ਕੀਤਾ, ਕੋਈ ਸਟ੍ਰੈਟਜੀ, ਕੋਈ ਕੈਡਰ ਸਿਸਟਮ ਡਿਵੈਲਪ ਨਹੀਂ ਹੋਇਆ, ਤੁਹਾਡੇ ਪੱਲੇ ਕੁਝ ਨਹੀਂ ਰਹਿਣਾ। ਔਰ ਇੱਕ ਦਿਨ ਲਈ ਜਯੰਤੀਆਂ ਦਿਹਾੜੇ ਬਣਾਉਣ ਲਈ ਕੁਝ ਨਹੀਂ ਹੋਣਾ। ਤੇ ਤੁਸੀਂ ਮਨਾਉਣਾ ਆਪਣੇ ਦਿਲ ਦੀ ਖੁਸ਼ੀ ਲਈ, ਆਪਣੇ ਰਹਿਬਰ ਨੂੰ ਯਾਦ ਕਰਨ ਲਈ ਕਰੋ, ਜ਼ਰੂਰੀ ਹੈ ਉਹ ਵੀ, ਤਾਂ ਕਿ ਤੁਹਾਡਾ ਇਤਿਹਾਸ ਯਾਦ ਰਹੇ ਤੁਹਾਡੀ ਨਸਲਾਂ ਨੂੰ। ਬਟ ਮੈਂ ਕਹਿ ਕੇ ਜਾ ਰਹੀ ਹਾਂ, ਜਿਹੜੀ ਪੀੜ੍ਹੀ ਬੈਠੇ ਨੇ, ਪੁਰੀ ਸਾਹਿਬ ਜੋ ਬੈਠੇ ਨੇ, ਆ ਜਿਹੜੇ ਜਿੰਨੇ ਵੀ ਲੋਕੀ ਬੈਠੇ ਨੇ, ਇਹਨਾਂ ਦਾ ਟਾਈਮ ਜੇ ਗਿਆ ਨਾ, ਜੇ ਇਸ ਧਰਤੀ ਤੋਂ ਮਰਨਾ ਸਾਰਿਆਂ ਨੇ, ਜੇ ਇਹ ਚੱਲ ਗਏ ਨਾ, ਹੈ ਨਹੀਂ ਕੋਈ ਜੰਮਿਆ ਹੁਣ ਇੱਥੇ ਬਹਿ ਕੇ ਮਹਾਂਪੁਰਸ਼ਾਂ ਦੀ ਗੱਲ ਕਰਨ ਵਾਲਾ। ਮੈਂ ਤੁਹਾਨੂੰ ਕਹਿ ਕੇ ਜਾ ਰਹੀ ਹਾਂ, ਕਿਸੇ ਨੇ ਤੁਹਾਡੇ ਬਹੁਜਨ ਮੂਵਮੈਂਟ ਦੀ ਗੱਲ ਨਹੀਂ ਕਰਨੀ, ਕਿਸੇ ਨੇ ਤੁਹਾਡੇ ਸੰਘਰਸ਼ ਦੀ ਗੱਲ ਨਹੀਂ ਕਰਨੀ, ਕਿਉਂਕਿ ਅਸੀਂ ਅਸੀਂ ਇਹੋ ਜਿਹਾ ਲੈਵਲ ਕੋਈ ਸੈੱਟ ਨਹੀਂ ਕੀਤਾ, ਅਸੀਂ ਇਹੋ ਜਿਹਾ ਮੈਕੈਨਿਜ਼ਮ ਕੋਈ ਡਿਵੈਲਪ ਨਹੀਂ ਕੀਤਾ। ਡਾਕਟਰ ਰਿਤੂ ਆਈ ਆ, ਡਾਕਟਰ ਰਿਤੂ ਦੇ ਚੌਦਾਂ ਪੰਦਰਾਂ ਐਫ ਆਈ ਆਰ ਹੋ ਗਈਆਂ, ਕਦ ਵੀ ਚੀਜ਼ਾਂ ਖਤਮ ਹੋ ਸਕਦੀਆਂ। ਪਿੰਡ ਪਿੰਡ ਜਾਵਾਂ, ਘਰ ਘਰ ਜਾਵਾਂ, ਲੋਕਾਂ ਨੂੰ ਜਾਗਰੂਕ ਕਰਾਂ, ਕਿਤੇ ਲੈ ਕੇ ਜਾਵਾਂ ਸਮਾਜ ਨੂੰ, ਹੈ ਨਹੀਂ ਆਪਣੇ ਕੋਲ। ਦੂਜੇ ਸਮਾਜ ਦਾ ਤੇ ਇੱਕ ਲੀਡਰ ਖੜਾ ਹੁੰਦਾ, ਪੂਰਾ ਸਮਾਜ ਮਗਰ ਲੱਗ ਜਾਂਦਾ, ਤੁਸੀਂ ਵੀ ਉਹਨਾਂ ਦੇ ਮਗਰ ਲੱਗ ਜਾਂਦੇ ਹੋ। ਅਸੀਂ ਤਾਂ ਇਕੱਲੇ ਹੀ ਰਹਿ ਜਾਂਦੇ ਹਾਂ, ਸਾਡੇ ਕੋਲ ਹੈ ਨਹੀਂ ਕੋਈ ਸਟਰਕਚਰ। I am sorry, ਗੱਲਾਂ ਕੜਵੀਆਂ ਕੌੜੀਆਂ ਲੱਗਣਗੀਆਂ, ਬਟ ਲੱਗਣ ਕੋਈ ਦਿੱਕਤ ਨਹੀਂ। ਲੇਕਿਨ ਡਾਕਟਰ ਰਿਤੂ ਨੇ ਸੱਚ ਕਹਿਣਾ, ਡਰਦੀ ਕਿਸੇ ਤੋਂ ਨਹੀਂ, ਨਾ ਕਿਸੇ ਦੀ ਏਜੰਸੀਆਂ ਤੋਂ। ਔਰ ਇਹੀ ਸਿੱਖਿਆ ਆਪਣੇ ਰਹਿਬਰਾਂ ਤੋਂ ਕਿ ਸੱਚ ਨੂੰ ਸੱਚ ਕਿਵੇਂ ਕਹਿਣਾ ਔਰ ਸਿਰ ਨਹੀਂ ਝੁਕਾਉਣਾ। ਜੇ ਸਿਰ ਝੁਕਾਇਆ ਹੁੰਦਾ, ਅੱਜ ਨੌਕਰੀ ਦੇ ਵਿੱਚ ਬੈਠੀ ਹੁੰਦੀ। ਫਿਰ ਤੁਹਾਡੀ ਨਸਲਾਂ ਜੇ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਜਾਂਦੀਆਂ ਨਾ, ਤੇ ਸਿਰ ਝੁਕਾ ਕੇ ਜਾਂਦੀਆਂ, ਸਿਰ ਚੁੱਕ ਕੇ ਨਹੀਂ ਜਾਂਦੀਆਂ ਜਿਵੇਂ ਨੌਕਰੀ ਨੂੰ ਹੱਥ ਲਾਉਂਦੀ। ਇਸ ਕਰਕੇ ਇਹੋ ਜਿਹੀਆਂ ਨੌਕਰੀਆਂ ਇੱਕ ਨਹੀਂ, ਹਜ਼ਾਰ ਨੌਕਰੀਆਂ ਤਿਆਗ ਇਹਨਾਂ ਦੇ ਨਾਲ ਸਿੱਧੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਦੀ ਹਿੰਮਤ ਰੱਖਦੀ ਹਾਂ, ਕਿਉਂਕਿ ਸ਼ੇਰਨੀ ਆ, ਸਿੱਖਿਆ ਲਈ ਆ ਤੇ ਦਹਾੜ ਰਹੀਆਂ, ਪੜ੍ਹੀ ਆ। ਇਸ ਕਰਕੇ ਇਹੀ ਚੀਜ਼ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ, ਹਿੰਮਤ ਰੱਖੋ, ਨਾਲ ਦੋ, ਨਾਲ ਰਹੋ, ਸਾਥ ਦਿਓ ਇਹੋ ਜਿਹੇ ਯੂਥ ਦਾ। ਮੇਰੇ ਲਈ ਤਾਂ ਇਹ ਵੀ ਯੂਥ ਆ ਕਿ ਸਾਡਾ ਸਾਥ ਦੋਗੇ। ਮੈਂ ਵਿਸ਼ਵਾਸ ਦਵਾਨੀ ਹਾਂ ਤੁਹਾਨੂੰ ਸਾਰਿਆਂ ਨੂੰ, ਅਸੀਂ ਆਉਣ ਵਾਲੇ ਟਾਈਮ ਤੋਂ ਛੇ ਮਹੀਨੇ ਦੇ ਅੰਦਰ ਪੰਜਾਬ ਦਾ ਸਮਾਂ ਬਦਲ ਦਾਂਗੇ। ਔਰ ਇੰਨੀ ਹਿੰਮਤ ਰੱਖਦੀ ਹਾਂ ਇਹਨਾਂ ਦੇ ਝੂਠ ਨੂੰ ਝੂਠ ਕਹਿਣ ਦੀ, ਇਹਨਾਂ ਦੀ ਲੁੱਟ ਨੂੰ ਵਿਕਾਸ ਨਹੀਂ ਲੁੱਟ ਕਹਿਣ ਦੀ, ਇਹਨਾਂ ਦੇ ਅਨਿਆਏ ਨੂੰ ਅਨਿਆਏ ਕਹਿਣ ਦੀ। ਮੌਕਾ ਮਿਲੂਗਾ ਇਹਨਾਂ ਦੀ ਅੱਖਾਂ 'ਚ ਅੱਖਾਂ ਪਾ ਕੇ ਇਹਨਾਂ ਦੇ ਝੂਠ ਨੂੰ ਝੂਠ ਤੇ ਆਪਣੇ ਸੱਚ ਨੂੰ ਸੱਚ ਹੀ ਕਹੂੰਗੀ। ਇੰਨੀ ਮੈਂ ਹਿੰਮਤ ਰੱਖਦੀ ਹਾਂ ਔਰ ਅਗ- ਸੱਚ ਨੂੰ ਅੱਗੇ ਤੱਕ ਲੈ ਕੇ ਜਾਊਂਗੀ। ਲੇਕਿਨ ਉਹਦੇ ਲਈ ਆਪਣਾ ਤੁਹਾਡਾ ਸਾਰਿਆਂ ਦਾ ਸਾਥ ਜ਼ਰੂਰੀ ਹੈ। ਜੇ ਤੁਸੀਂ ਸਾਥ ਦੇਣ ਲਈ ਤਿਆਰ ਹੋ ਤੇ ਅਸੀਂ ਫਿਊਚਰ 'ਚ, ਇਨ ਫਿਊਚਰ, ਕਿਉਂਕਿ ਦੇਖੋ ਬਾਰ-ਬਾਰ ਇਹੀ ਗੱਲ ਆ, ਹੋ ਗਈਆਂ ਗੱਲਾਂ ਜੋ ਮਹਾਂਪੁਰਸ਼ਾਂ ਨੇ ਕਹਿਤਾ। ਮਹਾਂਪੁਰਸ਼ਾਂ ਦੀ ਗੱਲਾਂ ਨੂੰ ਆਤਮ ਚਿੰਤਨ ਕਰਨ ਲਈ ਠੀਕ ਆ, ਸੁਣਨ ਲਈ ਠੀਕ ਆ, ਇੱਕ ਦਿਨ ਲਈ ਦਿਹਾੜਾ ਮਨਾਉਣ ਲਈ ਠੀਕ ਆ, ਤੇ ਆਪਣੇ ਕੋਲ ਕੋਈ ਫਿਊਚਰ ਐਕਸ਼ਨ ਪ੍ਰੋਗਰਾਮ ਹੋਣਾ ਚਾਹੀਦਾ ਕਿ ਇੱਥੋਂ ਬਾਅਦ ਕਿਆ ਜਿਹੜਾ ਸੰਦੀਪ ਮੇਰਾ ਭਰਾ ਬੈਠਿਆ, ਇਹਦੇ ਕੋਲ ਕੀ ਐਕਸ਼ਨ ਪ੍ਰੋਗਰਾਮ ਹੈ, ਇਹਦੇ ਅਸੀਂ ਹੱਥ ਪੈਰ ਕਿੰਨੇ ਮਜ਼ਬੂਤ ਕਰਾਂਗੇ ਕਿ ਇਹ ਇੰਨੀ ਸਭਾ ਵੱਡੇ ਵੱਡੇ ਸਪੀਕਰ ਲਾ ਕੇ ਜਾਂ ਵੱਡੇ ਵੱਡੇ ਮਨੋਰੰਜਨ, ਵੱਡੇ ਵੱਡੇ ਇਹੋ ਜਿਹੀਆਂ ਚੀਜ਼ਾਂ ਕਰਕੇ ਨਹੀਂ। ਹੁਣ ਨਾਰਮਲੀ ਜੇ ਭਰਾ ਕਾਲ ਦੇ ਤੇ ਇੰਨੇ ਲੋਕੀ ਇਕੱਠੇ ਹੋ ਜਾਣ, ਨਾਰਮਲੀ ਗੱਲ ਕਰਨ ਲਈ, ਕੈਡਰ ਕਰਨ ਲਈ, ਲੋਕਾਂ ਨੂੰ ਜੋੜਨ ਲਈ, ਫਿਰ ਤਾਂ ਤੁਸੀਂ ਪੰਜਾਬ 'ਚ ਹਕੂਮਤ ਲਿਆ ਸਕਦੇ ਹੋ ਔਰ ਫਿਰ ਸੱਚੀ ਇਸ ਦੇਸ਼ ਦੇ ਹੁਕਮਰਾਨ ਬਣ ਸਕਦੇ ਹੋ, ਕਿਉਂਕਿ ਪੰਜਾਬ ਹੀ ਇੱਕ ਐਸੀ ਸਟੇਟ ਆ ਜੋ ਕਿਸੇ ਦਾ ਭਾਰ ਨਹੀਂ ਝੱਲਦੀ, ਜੋ ਕਿਸੇ ਦੇ ਥੱਲੇ ਨਹੀਂ ਜਲਦੀ, ਕਿਸੇ ਦਾ ਆਪਣੇ ਉੱਤੇ ਹੱਥ ਨਹੀਂ ਮੰਨਦੀ। ਉਹ ਜਾਣਦੀ ਹੈ ਕੀ ਕਰਨਾ। ਇਹਨਾਂ ਦੀਆਂ ਬੀਬੀਆਂ 'ਚ ਹੈਗਾ ਦਮ। ਐਕਸਪਲੋਰ ਤਾਂ ਕਰੋ ਟੈਲੈਂਟ, ਟੈਲੈਂਟ ਨੂੰ ਐਕਸਪਲੋਰ ਤਾਂ ਕਰੋ। ਜੇ ਤੁਸੀਂ ਐਕਸਪਲੋਰ ਹੀ ਨਹੀਂ ਕਰੋਗੇ, ਦਬਾ ਕੇ ਰੱਖੋਗੇ, ਇਹੀ ਦੱਸੋਗੇ ਪਖੰਡਵਾਦ 'ਚ ਪਏ ਰਹਿਣਾ, ਬਸ ਧੀ ਵੱਡੀ ਹੋਈ ਤੇ ਵਿਆਹ ਕਰਾ ਲਓ, ਜਾਂ ਕੋਈ ਇਦਾਂ ਦੀ ਚੀਜ਼ ਹੋਈ ਤੇ ਜੀ ਠੀਕ ਹੈ, ਇੱਕ ਦਿਨ ਲਈ ਸਾਰੇ ਇਕੱਠੇ ਹੋ ਗਏ, ਫੇਰ ਆਪਣਾ ਭਲਾ ਨਹੀਂ ਹੋਣਾ। ਸੋ ਬੁਲਾਰੇ ਜਿੱਦਾਂ ਭਾਈ ਸਾਹਿਬ ਜੀ ਨੇ ਕਿਹਾ, ਇਸ ਪਿੰਡ ਤੋਂ ਇਕੱਠੇ ਹੋਣ ਔਰ ਬੁਲਾਰੇ ਇੰਨੇ ਅਣਖੀ ਹੋਣ, ਇਹੋ ਜਿਹੇ ਹੋਣ ਕਿ ਜੋ ਫਿਊਚਰ 'ਚ ਹੋ ਗਿਆ ਨਾ, ਜਿੰਨੇ ਸਾਡੇ ਲੀਡਰ ਜਾਂ ਨੇਤਾ ਨਿਕਲੇ, ਉਹਨਾਂ ਨੂੰ ਵੀ ਇਹ ਸਮਝ ਆਏ ਕਿ ਯਾਰ ਇਹਨਾਂ ਦੇ ਹੱਥ ਪੈਰ ਮਜ਼ਬੂਤ ਕਰੀਏ, ਆਉਣ ਵਾਲੀ ਪੀੜ੍ਹੀ ਨੂੰ ਤਿਆਰ ਕਰੀਏ, ਆਪਣੇ ਹੋਸ਼ ਨਾਲ, ਇਹਨਾਂ ਦੇ ਜੋਸ਼ ਨਾਲ ਮੂਵਮੈਂਟ ਨੂੰ ਕ੍ਰੀਏਟ ਕਰੀਏ ਔਰ ਆਪਣਾ ਰਾਜ ਕਾਇਮ ਕਰੀਏ ਵਾਪਸ, ਫਿਰ ਹੀ ਰਾਜ ਆਊਗਾ। ਇਹ ਜਾਤੀ ਆਪਾਂ ਮੇਨਟੇਨ ਨਹੀਂ ਕਰਕੇ ਰੱਖੀ, ਇਹ ਜਾਤ ਮੇਨਟੇਨ ਕਰਕੇ ਰੱਖੀ ਹੈ ਮਨੂਵਾਦੀਆਂ ਨੇ, ਜਿਨ੍ਹਾਂ ਦੇ ਕੋਲ ਹੰਕਾਰ ਆ ਔਰ ਪੋਲੀਟੀਕਲ ਜਿਹੜੀ ਲੀਡਰਸ਼ਿਪ ਆ, ਜੋ ਸੱਤਾ ਦੇ ਵਿੱਚ ਅੱਜ ਮਨੂਵਾਦ ਕਾਇਮ ਹੈ, ਕਿਉਂਕਿ ਉਹਨਾਂ ਨੂੰ ਬੈਨੀਫਿਟ ਆ ਕਾਸਟ ਤੋਂ। ਅਸਾਂ ਅਸੀਂ ਤਾਂ ਚਾਹ ਰਹੇ ਹਾਂ ਅੱਜ ਕਾਸਟ ਖਤਮ ਕਰ ਦਿਓ, ਸਾਨੂੰ ਸਾਡੀ ਹੱਕ ਹਿੱਸੇਦਾਰੀ ਦੇ ਦਿਓ, ਸਾਡਾ ਰਿਪਰੈਜ਼ੈਂਟੇਸ਼ਨ ਬੰਦਾ ਦੇ ਦਿਓ, ਅੱਜ ਖਤਮ ਕਰ ਦਿਓ। ਅੱਜ ਇਹੀ ਚੀਜ਼ ਜੋ ਹੁਣ ਗੱਲਾਂ ਹੋ ਰਹੀਆਂ ਸੀਗੀਆਂ, ਮੇਰੇ ਤੋਂ ਪਹਿਲੇ ਵਕਤਾਂ ਨੇ ਜੋ ਗੱਲ ਕਹੀ ਕਿ ਤੁਸੀਂ ਗੱਲ ਕਰਦੇ ਹੋ, ਅਸੀਂ ਸਾਰੇ ਗੱਲ ਕਰਦੇ ਹਾਂ ਜੀ ਨੌਕਰੀਆਂ ਨੌਕਰੀਆਂ ਜੀ, ਨੌਕਰੀਆਂ ਖਤਮ ਹੋ ਗਈ, ਸਭ ਕੁਝ ਪ੍ਰਾਈਵੇਟ ਹੋ ਗਿਆ। ਬਾਬਾ ਸਾਹਿਬ ਨੇ ਰਿਪਰੈਜ਼ੈਂਟੇਸ਼ਨ ਦਿੱਤੀ, ਨੌਕਰੀਆਂ ਖਤਮ ਹੋ ਗਈਆਂ, ਜੱਜ ਕੋਈ ਆਪਣੇ ਹੈਗੇ ਨਹੀਂ, ਲੜ ਕੇ ਲਿਆਓਗੇ, ਦੋ ਤਿੰਨ ਨਾਰੇ ਲਾਓਗੇ, ਉਹਨਾਂ ਨੇ ਖੁਸ਼ ਕਰਨ ਲਈ ਸਾਡੇ ਜੱਜ ਵੀ ਲਾ ਦੇਣੇ। ਜੱਜ ਨਿਆਂ ਕਰੂਗਾ ਤੁਹਾਡੇ ਨਾਲ, ਤੁਹਾਡੀ ਗੱਲ ਕਰੂਗਾ? ਮਕੈਨਿਜ਼ਮ ਤੇ ਹੈਗਾ ਰਿਜ਼ਰਵੇਸ਼ਨ ਤੋਂ ਰਿਪਰੈਜ਼ੈਂਟੇਸ਼ਨ ਲੈ ਕੇ ਲੈ ਕੇ ਜੱਜ ਬਣਨ ਦਾ, ਲੇਕਿਨ ਉਸ ਜੱਜ ਨੂੰ ਨੱਥ ਕੌਣ ਪਾਊਗਾ? ਜੋ ਜਦ ਮਾਨਯਵਰ ਸਾਹਿਬ ਵਾਲੀ ਕਾਂਸ਼ੀ ਰਾਮ ਜੀ ਦੀ ਮੂਵਮੈਂਟ ਹੋਊਗੀ ਕਿ ਜਦ ਉਹਨਾਂ ਨੂੰ ਪਤਾ ਹੈ ਕਿ ਇਹਨਾਂ ਦੇ ਮਗਰ ਇੰਨੇ ਲੋਕ ਖੜੇ ਨੇ ਕਿ ਜੇ ਜੱਜ ਭੱਜਣ ਦੀ ਵੀ ਕੋਸ਼ਿਸ਼ ਕਰੂਗਾ, ਕਿਹੜੇ ਦਰਵਾਜ਼ੇ 'ਚ ਲੰਘੂਗਾ?
ਜੱਜ ਤੇ ਆਰਐਸਐਸ ਨੇ ਲਾ ਦੇਣੇ ਤੁਹਾਡੇ ਇੱਕ ਅੱਧੇ ਹੋਰ ਕਹਿ ਕੇ, ਬਟ ਉਸ ਜੱਜ ਨੂੰ ਨੱਥ ਕਿਵੇਂ ਪਾਓਗੇ? ਉਹ ਜੱਜ ਤੁਹਾਡੇ ਹੱਕ 'ਚ ਫੈਸਲਾ ਕਿਵੇਂ ਦਊਗਾ? ਜਸਟਿਸ ਕਿਵੇਂ ਕਰੂਗਾ? ਜਦ ਤੁਹਾਡੀ ਜ਼ਮੀਨ ਤੇ ਸਟਰੈਂਥ ਹੋਊਗੀ, ਤੁਹਾਡਾ ਬਲ, ਤੁਹਾਡੀ ਜਿਹੜੀ ਤਾਕਤ ਹੈ, ਸਟਰੈਂਥ ਤੁਹਾਡੇ ਨਾਲ ਖੜੀ ਹੋਊਗੀ। ਕਿ ਐਜੂਕੇਸ਼ਨ ਸਿਸਟਮ 'ਚ ਸਭ ਖਤਮ ਆ, ਹੈ ਨਹੀਂ ਉਹ ਪੜ੍ਹਾਈ ਤੁਸੀਂ ਕਰ ਸਕਦੇ। ਤੇ ਡਾਕਟਰ ਨੇ ਚਾਰ ਹਜ਼ਾਰ ਰੁਪਇਆ ਦੇ ਕੇ ਕੀਤੀ ਹੈ ਸਾਲ ਦਾ, ਸਿਰਫ ਚਾਰ ਹਜ਼ਾਰ ਰੁਪਇਆ ਦੇ ਕੇ ਸਾਲ ਸਾਲ ਦਾ ਆਪਣੀ ਪੜ੍ਹਾਈ ਕਰ ਲਈ। ਤੁਹਾਡੇ ਕੋਲ ਹੈਗੇ ਤਿੰਨ ਲੱਖ ਰੁਪਏ ਮਹੀਨੇ ਦੇ, ਛੇ ਮਹੀਨੇ ਜਾਂ ਤਿੰਨ ਮਹੀਨੇ ਦੇ, ਜਾ ਕੇ ਦੇ ਲਓ, ਉਹੀ ਪੜ੍ਹਾਈ ਕਰ ਲਓ। ਹੈਗੇ ਕਿਸੇ ਕੋਲ? ਜਾ ਕੇ ਕਰ ਲਓ। ਉਹ ਪੜ੍ਹਾਈ ਨਹੀਂ ਹੋਣੀ ਹੁਣ ਦੁਬਾਰਾ, ਕਿਉਂਕਿ ਤੁਹਾਡੀ ਨਾ ਸੱਤਾ, ਨਾ ਤੁਹਾਡਾ ਰਿਪਰੈਜ਼ੈਂਟੇਸ਼ਨ, ਨਾ ਤੁਸੀਂ ਕਿਤੇ ਆਓ ਜਾਂ ਨਾ ਤਾਓ। ਇਸ ਕਰਕੇ ਅੱਜ ਦਾ ਜੋ ਦੌਰ ਚੱਲ ਰਿਹਾ ਹੈ, ਇੱਕ ਇੱਕ ਬੰਦੇ ਨੂੰ ਅੰਬੇਦਕਰ ਬਣਨਾ ਪੈਣਾ, ਫੇਰ ਹੀ ਅੰਬੇਦਕਰ ਦੀ ਸਿਫਤਾਂ ਗਾਓਗੇ। ਇੱਕ ਇੱਕ ਬੰਦੇ ਨੂੰ ਘਰੋਂ ਘਰੋਂ ਕਾਂਸ਼ੀ ਰਾਮ ਪੈਦਾ ਕਰਨਾ ਪੈਣਾ, ਫੇਰ ਹੀ ਹੋਊਗਾ, ਅਦਰਵਾਈਜ਼ ਜ਼ੀਰੋ। ਅਸੀਂ ਗਰਾਊਂਡ, ਅਸੀਂ ਜ਼ੀਰੋ ਤੇ ਨਹੀਂ, ਮਾਈਨਸ ਤੇ ਖੜੇ ਹਾਂ। ਤੇ ਜੇ ਆਪਾਂ ਦੀ ਡਿਵੈਲਪਮੈਂਟ, ਆਪਾਂ ਨੂੰ ਕੁਝ ਚੇਂਜ ਚਾਹੀਦਾ, ਉਹ ਚੇਂਜ ਪਹਿਲੇ ਆਪਣੇ ਆਪ ਤੋਂ ਕਰਨਾ ਪੈਣਾ, ਉਹ ਪਰਿਵਰਤਨ ਪਹਿਲੇ ਆਪਣੇ ਆਪ ਤੋਂ ਸਟਾਰਟ ਕਰਨਾ ਪੈਣਾ। ਐਜੂਕੇਟ, ਐਜੀਟੇਟ, ਆਰਗੇਨਾਈਜ਼। ਜੇ ਆਪਾਂ ਆਰਗੇਨਾਈਜ਼ ਹੋਣਾ, ਇਦਾਂ ਦੀਆਂ ਮੀਟਿੰਗਾਂ ਇੱਕ ਦਿਨ ਨਹੀਂ, ਰੋਜ਼ ਕਰਨੀ ਪੈਣੀ ਹੈ। ਸਿੱਖਿਆ ਖਾਲੀ ਡਿਗਰੀ ਨਹੀਂ ਕਿ ਡਾਕਟਰ ਤੋਂ ਕੋਲ ਪੀਐਚਡੀ ਦੀ ਡਿਗਰੀ ਹੈ, ਭਾਈ ਸਾਹਿਬ ਜੀ ਕੋਲ ਐਡਵੋਕੇਟ ਬਣ ਗਏ, ਇਹਨਾਂ ਦੇ ਕੋਲ ਲਾਅ ਦਾ ਹੈਗਾ। ਔਰ ਇਹ ਐਜੂਕੇਸ਼ਨ ਦਾ ਮਤਲਬ ਰੀਅਲ ਲਾਈਫ 'ਚ ਜੇ ਅੱਜ ਮੇਰੇ ਜਾਣ ਤੋਂ ਬਾਅਦ ਮੇਰੀ ਭੈਣਾਂ ਪਿੰਡ ਪਿੰਡ ਜਾ ਕੇ ਚਾਰ ਲੋਕਾਂ ਦੇ ਵਿੱਚ ਬਹਿ ਕੇ ਸੂਟ ਦੀ, ਜੁੱਤੀ ਦੀ ਗੱਲ ਨਹੀਂ ਕਰੂਗੀਆਂ, ਸੋਹਣੀ ਸੋਹਣੀਆਂ ਵਾਲੀਆਂ ਦੀ ਗੱਲ ਨਹੀਂ ਕਰੋ, ਕਰੋ ਫੈਸ਼ਨ ਕਰੋ, ਉਹ ਕਰਨਾ ਜ਼ਰੂਰੀ ਆ, ਸਭ ਕੁਝ ਜ਼ਰੂਰੀ, ਕਿਉਂਕਿ ਸਾਡੇ ਬਾਬਾ ਸਾਹਿਬ ਨੇ ਸਾਨੂੰ ਸਭ ਕੁਝ ਦਿੱਤਾ, ਅਸੀਂ ਕਰਾਂਗੇ ਬਾਈ। ਲੇਕਿਨ ਜਦ ਤੁਸੀਂ ਸਮਾਜ ਨੂੰ ਸੁਧਾਰ ਕਿਵੇਂ ਕਰਨਾ, ਬੀਬੀਆਂ ਦੀ ਅਸਲੀ ਮੁਕਤੀ ਉਦੋਂ ਹੋਊਗੀ ਆਪਣੇ ਮਹਾਂਪੁਰਸ਼ਾਂ ਦੀ ਗੱਲਾਂ ਨੂੰ ਟਰੂ ਸੈਂਸ 'ਚ ਇੰਬਾਈਬ ਕਰੋਗੇ, ਸਿੱਖਿਆ ਨੂੰ ਪ੍ਰਮੋਟ ਕਰੋਗੇ। ਜਦ ਤੁਸੀਂ ਪੜ੍ਹੋਗੇ ਨਾ, ਤੁਸੀਂ ਜਿਸ ਘਰ ਜਾਓਗੇ ਉੱਥੇ ਪੜ੍ਹਾਓਗੇ ਜਾ ਕੇ, ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਚੇਂਜ ਕਰੋਗੀਆਂ। ਸੋ ਵਾਅਦਾ ਕਰੋ। ਔਰ ਜਿਹੜੀਆਂ ਪਿੱਛੇ ਬੀਬੀਆਂ ਬੈਠੀਆਂ ਨੇ, ਜੋ ਬਜ਼ੁਰਗ ਬੈਠੀਆਂ ਨੇ, ਆਪਣੀ ਸੱਸ ਨੂੰਹ ਨਾਲ ਲੜਨਾ ਘੱਟ ਆ, ਗਲੀ ਮਹੱਲੇ ਤੇ ਜਾ ਕੇ ਦਰਾਣੀ ਜਠਾਣੀਆਂ ਚੁਗਲੀਆਂ ਘੱਟ ਕਰਨੀਆਂ, ਬਾਬਾ ਸਾਹਿਬ ਦੀਆਂ ਗੱਲਾਂ ਜ਼ਿਆਦਾ ਕਰਨੀਆਂ, ਬਾਬਾ ਸਾਹਿਬ ਦੇ ਯੋਗਦਾਨ ਆਪਾਂ ਦੱਸਣਾ। ਉੱਥੇ ਸਾਡੀ ਇੱਥੇ ਜੇ ਮੈਂ ਤੁਹਾਨੂੰ ਸਟੇਜ 'ਚ ਲਿਆਉਂ ਨਾ, ਮੈਂ ਕਹੂੰ ਬਾਬਾ ਸਾਹਿਬ ਦੇ ਬਾਰੇ ਦੋ ਲਾਈਨਾਂ ਬੋਲੋ, ਤੁਹਾਡੇ ਤੋਂ ਬੋਲ ਨਹੀਂ ਹੋਣਾ। ਹੁਣ ਜੇ ਮੈਂ ਤੁਹਾਨੂੰ ਸਾਈਡ ਤੇ ਲੈ ਕੇ ਜਾਊਂ ਨਾ, ਤੁਹਾਨੂੰ ਪੁੱਛੂੰ ਤੁਹਾਡੀ ਦਰਾਣੀ ਕੀ ਕਰਦੀ, ਜਠਾਣੀ ਕੀ ਕਰਦੀ, ਦੇਖੋ ਫਿਰ ਤੁਸੀਂ ਇੱਕ ਸਾਹ ਲਏ ਬਿਨਾਂ ਤੁਸੀਂ ਉਹਦੀਆਂ ਚੁਗਲੀਆਂ ਮੇਰੇ ਨਾਲ ਕਰਦੇ ਨਹੀਂ। ਇਹ ਰਿਐਲਿਟੀ ਆ। ਤੁਸੀਂ ਚੁੱਪ ਨਹੀਂ ਹੋਣਾ ਦੋ ਮਿੰਟ ਵੀ। ਸੱਸ ਦੇ ਬਾਰੇ ਕਹੂੰ ਤੇ ਸੱਸ ਨੇ ਚੁੱਪ ਨਹੀਂ ਹੋਣਾ, ਨੂੰਹ ਕਹੂੰ, ਨੂੰਹ ਦੇ ਨੂੰਹ ਨੂੰ ਪੁੱਛੂ ਸੱਸ ਬਾਰੇ, ਤੁਸੀਂ ਚੁੱਪ ਨਹੀਂ ਹੋਣਾ। ਰਿਐਲਿਟੀ ਹੈ ਘਰ ਘਰ ਦੀ। ਅਸਲੀ ਪੋਲਿਟਿਕਸ ਇਹ ਆ। ਔਰ ਜਿਹੜਾ ਕੋਈ ਬੰਦਾ ਅੱਜ ਕਹਿੰਦਾ ਨਾ ਪੋਲਿਟਿਕਸ ਨਹੀਂ, ਸਾਡਾ ਕੀ ਵਾਹ ਵਾਸਤਾ ਪੋਲਿਟਿਕਸ ਨਾਲ, ਫਿਰ ਜ਼ਮੀਨੀ ਝਗੜੇ ਕਰਦੇ ਤੁਹਾਡੇ, ਫਿਰ ਪਿਓ ਪੁੱਤ, ਪੁੱਤ ਦੇ ਭਰਾ ਨਾਲ, ਦੋ ਭਰਾਵਾਂ ਦੇ ਝਗੜੇ, ਉਹ ਵੀ ਤਾਂ ਪੋਲਿਟਿਕਸ ਹੀ ਆ। ਉਹਨੇ ਮੇਰੇ ਤੋਂ ਵਧੀਆ ਸੂਟ ਪਾ ਲਿਆ, ਉਹ ਸੋਹਣੇ ਸੂਟ ਸੋਹਣਾ ਸੂਟ ਬੂਟ ਪਾ ਲਿਆ ਉਹਦੇ ਬੱਚੇ, ਇਹ ਪੋਲਿਟਿਕਸ ਹੀ ਆ। ਇਸ ਜੈ ਭੀਮ, ਜੈ ਭਾਰਤ, ਜੈ ਸੰਤ।